ਬਰਾਲਾ ਸਥਾਨਕ ਆਤੀ ਐਸੋਸੀਏਸ਼ਨ ਨੇ ਆਪਣੀਆਂ ਮੰਗਾਂ ਪੂਰੀਆਂ ਨਾ ਹੋਣ ਤੱਕ ਪਹਿਲੀ ਅਕਤੂਬਰ ਤੋਂ ਸ਼ੁਰੂ ਹੋ ਰਹੀ ਚੋਣੇ ਦੀ ਸਰਕਾਰੀ ਖਰੀਦ ਨਾ ਕਰਨ ਦਾ ਫੈਸਲਾ ਲਿਆ ਹੈ ਦੱਸਦੇ ਕਿ ਜਿਸ ਕਾਰਨ ਕਿ ਚੋਣੇ ਦੀ ਪਹਿਲੀ ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋਣ ਸੰਬੰਧੀ ਅਨਿਸ਼ਚਿਤਤਾ ਦੀ ਸਥਿਤੀ ਪੈਦਾ ਹੋ ਗਈ ਹੈ ਇਹ ਫੈਸਲਾ ਸਰਬਸੰਮਤੀ ਦੇ ਨਾਲ ਸਥਾਨਕ ਮਾਰਕੀਟ ਕਮੇਟੀ ਦੇ ਹਾਲ ਦੇ ਵਿੱਚ ਸਥਾਨਕ ਆਰਤੀ ਐਸੋਸੀਏਸ਼ਨ ਦੇ ਸਮੂਹ ਆਰਤੀਆਂ ਦੀ ਹੋਈ ਮੀਟਿੰਗ ਦੇ ਵਿੱਚ ਲਿਆ ਗਿਆ ਹੈ ਮੀਟਿੰਗ ਉਪਰੰਤ ਪੱਤਰਕਾਰਾਂ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਆਲਮਦੀਪ ਸਿੰਘ ਮਲ ਮਾਚਰਣ ਨੇ ਦੱਸਿਆ ਕਿ ਇਸ ਵਾਰ ਚੁੰਨੀਤੇ ਸੀਜ਼ਨ ਦੇ ਵਿੱਚ ਪੇਸ਼ ਆਉਣ ਵਾਲੀਆਂ ਮੁਸ਼ਕਿਲਾਂ ਅਤੇ ਖਰੀਦ ਸੰਬੰਧੀ ਪੈਦਾ ਹੋਣ ਵਾਲੀ ਇਸ ਸਮੱਸਿਆਵਾਂ ਦੇ ਹੱਲ ਦੇ ਲਈ ਫੈਸਲਾ ਲਿਆ ਗਿਆ ਹੈ ਕਿ ਮੰਡੀ ਦੇ ਵਿੱਚ ਅੱਜ ਤੋਂ ਆਉਣ ਵਾਲੇ ਚੋਨੇ ਦੀ ਨਮੀ ਕੇਵਲ 17 ਪ੍ਰਤੀਸ਼ਤ ਵਾਲਾ ਹੀ ਚੋਨਾ ਮੰਡੀਆਂ ਦੇ ਵਿੱਚ ਸੁਟਣ ਦਿੱਤਾ ਜਾਵੇਗਾ ਪਰ ਚੋਨੇ ਨੂੰ ਤੋਲਣ ਅਤੇ ਬੋਰੀਆਂ ਦੇ ਵਿੱਚ ਭਰਤੀ ਦਾ ਕੰਮ ਆਰਥਿਕਾਂ ਦੇ ਵੱਲੋਂ ਨਹੀਂ ਕੀਤਾ ਜਾਵੇਗਾ ਉਨ੍ਹਾਂ ਕਿਹਾ ਕਿ ਜਦੋਂ ਤੱਕ ਖਦਮਤ ਅਤੇ ਸ਼ੈਲਰਾਂ ਦੇ ਵਿੱਚ ਪਿਆ ਪਿਛਲੇ ਸਾਲ ਦਾ ਚਾਵਲ ਚੁੱਕਿਆ ਨਹੀਂ ਚਾਹੁੰਦਾ ਉਦੋਂ ਤੱਕ ਕਿਸੇ ਵੀ ਸ਼ੈਲਰ ਮਾਲਕ ਨੇ ਸਰਕਾਰ ਦੇ ਨਾਲ ਇਸ ਵਾਰ ਐਗਰੀਮੈਂਟ ਨਹੀਂ ਕਰਨਾ ਕਿਉਂਕਿ ਪਿਛਲੇ ਸਾਲ ਸਰਕਾਰੀ ਨੀਤੀਆਂ ਕਾਰਨ ਸ਼ੈਲਰ ਮਾਲਕਾਂ ਨੇ ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ ਘਾਟਾ ਪੂਰਾ ਕੀਤਾ ਹੈ ਉਹਨਾਂ ਕਿਹਾ ਕਿ ਇਸ ਸਾਲ ਉਹ ਆਪਣੇ ਪੱਲਿਓ ਕਿਸੇ ਤਰ੍ਹਾਂ ਦੀ ਕੋਈ ਵੀ ਆਰਥਿਕ ਘਾਟੇ ਦੀ ਪਰਪਾਈ ਕਰਨ ਦੀ ਸਥਿਤੀ ਦੇ ਵਿੱਚ ਨਹੀਂ ਹਨ ਉਹਨਾਂ ਸਰਕਾਰ ਨੂੰ ਸੂਚਿਤ ਕੀਤਾ ਹੈ ਕਿ ਜੇਕਰ ਚਾਵਲ ਦੀ ਮੋਮੈਂਟ ਅਤੇ ਸ਼ੈਲਰ ਮਾਲਕਾਂ ਦੇ ਨਾਲ ਐਗਰੀਮੈਂਟ ਨਾ ਹੋਏ ਤਾਂ ਇਸ ਵਾਰ ਕਿਸਾਨਾਂ ਦਾ ਚੋਨਾ ਮੰਡੀ ਵਿੱਚ ਰੁੜਕੇ ਰਹਿ ਜਾਵੇਗਾ। ਮੈਂ ਆਲਮਦੀਪ ਸਿੰਘ ਪ੍ਰਧਾਨ ਆੜਤੀ ਐਸੋਸੀਏਸ਼ਨ ਸਮਰਾਲਾ ਤੇ ਕਿ ਅੱਜ ਮੀਟਿੰਗ ਕੀਤੀ ਸੀ। ਜੋ ਧਾਨਾਂ ਦੇ ਸੀਜ਼ਨ ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ। ਉਸ ਦੇ ਸੰਬੰਧ ਚ ਅਸੀਂ ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਸੰਬੰਧੀ ਸचेत ਕੀਤਾ ਜਾ ਸਕੇ। ਅੰਤ ਵਿੱਚ ਅਸੀਂ 3-4 ਫੈਸਲੇ ਲਏ ਨੇ। ਇੱਕ ਤਾਂ ਅਸੀਂ 30 ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਅਸੀਂ ਢੇਰੀ ਜ਼ਰੂਰ ਕਰਾਵਾਂਗੇ ਜਿਹੜਾ 17 ਮਾਈਸਟਰ ਵਾਲਾ ਆਊਗਾ ਆਪਦੇ ਆਪਦੇ ਫੜਾਂ ਚੋਂ ਢੇਰੀ ਕਰਾਵਾਂਗੇ ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ ਬੋਰੀਆਂ ਚ ਨਹੀਂ ਪਾਉਣਾ ਕਿਉਂਕਿ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ ਉਹਦੇ ਬਾਰੇ ਕਈ ਸ਼ੰਕੇ ਨੇ ਕਿਉਂਕਿ ਸੈਲਰਾਂ ਦੀ ਅਜੇ ਅਲਾਟਮੈਂਟ ਨਹੀਂ ਹੋਈ ਸੈਲਰਾਂ ਵਾਲਿਆਂ ਦੀ ਆਪਦੀਆਂ ਪ੍ਰੋਬਲਮਸ ਨੇ ਅਸੀਂ ਜੇ ਮਾਲ ਭਰ ਕੇ ਰੱਖ ਲਾਂਗੇ ਉਹਦੇ ਉਹ ਸ਼ੌਰਟੇਜ ਆਉਂਦੀ ਹੈ ਕਿਲੋ ਕਿਲੋ 2-2 ਕਿਲੋ ਦੀ ਉਹ ਸਾਡੇ ਆੜਤੀਆਂ ਤੇ ਪਾਈ ਜਾਂਦੀ ਹੈ ਇਸ ਕਰਕੇ ਸਾ ਕਿਸੇ ਵੀ ਆੜਤੀਆਂ ਨੇ ਪਹਿਲੀ ਤਰੀਕ ਤੱਕ ਮਾਲ ਨਹੀਂ ਭਰਨਾ ਪਹਿਲੀ ਤਰੀਕ ਤੋਂ ਸਾਡੇ ਆੜਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾ ਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਕਿਉਂਕਿ ਜਿਹੜੀ ਸਾਡੀ ਆੜਤ ਹੈ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਉਹ ਅਸੀਂ ਕਹਿੰਦੇ ਆ ਵੀ ਸਤੋਂ ਜਿਹੜਾ ਬਿਲਾਂ ਚ ਕਮਿਸ਼ਨ ਹੈ 2.5% ਲਵਾਇਆ ਜਾਂਦਾ ਉਹਦੇ ਸਾਨੂੰ ਪੂਰੇ 55 56 ਰੁਪਏ ਜਿੰਨੇ ਸਾਡੇ ਬਣਦੇ ਨੇ ਉਹ ਦਿੱਤੇ ਜਾਣ ਜੇ ਉਹ ਨਹੀਂ ਦਊਗੀ ਸਰਕਾਰ ਤਾਂ ਅਸੀਂ ਹੜਤਾਲ ਤੇ ਦੂਜੀ ਸਮੱਸਿਆ ਪਹਿਲੀ ਤਰੀਕ ਤੋਂ ਇਹ ਆ ਰਹੀ ਹੈ ਵੀ ਜੇ ਫਰਜ ਕਰੋ ਕਿਸੇ ਇਨਸਪੈਕਟਰ ਨੇ ਭਾ ਵੀ ਲਾਤਾ 17 ਮਾਰਚਰ ਵਾਲੀ ਜੀਰੀ ਦਾ ਆਪਾਂ ਰਿਫਿਊਜ਼ ਨਹੀਂ ਇਨਸਪੈਕਟਰ ਕਰ ਸਕਦਾ ਉਹਨੂੰ ਜੇ ਆੜਤੀਆ ਭਰ ਕੇ ਰੱਖ ਲੂ ਤਾਂ ਇੱਕ ਖਰਾਕ ਮੈਕਮੇ ਵੱਲੋਂ ਚਿੱਠੀ ਜਾਰੀ ਕੀਤੀ ਗਈ ਹੈ ਵੀ ਜਿਹੜਾ ਮਾਲ ਦਾ ਟਰੱਕ ਭਰਿਆ ਜਾਊਗਾ ਉਹਦਾ ਕਿਸੇ ਕੰਡੇ ਤੇ ਵੇਟ ਕੀਤਾ ਜਾਊਗਾ ਜੇ ਉਹ ਵੇਟ ਘਟਦਾ ਤਾਂ ਉਹ ਆੜਤੀਏ ਦੇ ਗਲ ਪਾਇਆ ਜਾਊ ਉਹ ਚਿੱਠੀ 'ਚ ਇਹ ਗੱਲ ਨਹੀਂ ਕਲੀਅਰ ਕੀਤੀ ਗਈ ਵੀ ਉਹ ਮਾਲ 2 ਦਿਨਾਂ ਬਾਅਦ ਚੱਕਿਆ ਜਾਊ ਕਿ 3 ਦਿਨਾਂ ਬਾਅਦ ਕਿ 20 ਦਿਨਾਂ ਬਾਅਦ ਅਸੀਂ ਕਾਨੂੰਨ ਮੁਤਾਬਕ ਇਹਦੇ 72 ਘੰਟੇ ਹੀ ਜ਼ਿੰਮੇਵਾਰ ਆਂ 72 ਘੰਟੇ ਤੋਂ ਬਾਅਦ ਅਸੀਂ ਕਿਸੇ ਨੂੰ ਕੋਈ ਸ਼ਾਰਟੇਜ ਨਹੀਂ ਦੇਣੀ ਕਿਉਂਕਿ ਜਿੰਨੇ ਕੁ ਸਾਡੀ ਆੜਤ ਬਣਦੀ ਉਹ ਤਾਂ ਸ਼ਾਰਟੇਜ 'ਚ ਚਲੀ ਜਾਂਦੀ ਹੈ ਪਿਛਲੀ ਵਾਰੀ ਲੋਕਾਂ ਤੋਂ ਬਹੁਤ ਸ਼ਾਰਟੇਜਾਂ ਕੀਤੀਆਂ ਨੇ ਕਟੀਆਂ ਨੇ ਇਸ ਕਰਕੇ ਅਸੀਂ ਸਰਕਾਰ ਪਹਿਲਾਂ ਸਰਕਾਰ ਨੂੰ ਸੂਚਿਤ ਕਰਦੇ ਆਂ ਇਹ ਜਿਹੜੀਆਂ ਸਮੱਸਿਆਵਾਂ ਨੇ ਕੋਈ ਵੱਡੀਆਂ ਸਮੱਸਿਆਵਾਂ ਨਹੀਂ ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਮੂਵਮੈਂਟ ਦੀ ਹੈ ਜਿੰਨਾ ਚਿਰ ਪੰਜਾਬ 'ਚੋਂ ਮੂਵਮੈਂਟ ਹੋ ਕੇ ਚੌਲ ਨਹੀਂ ਜਾਂਦਾ ਉਹਨਾਂ ਚਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜ਼ਿਮੀਂਦਾਰ ਭਾਈਆਂ ਨੂੰ ਅਸੀਂ ਆਪਦੇ ਨੂੰ ਬੇਨਤੀ ਕਰਦੇ ਹਾਂ ਵੀ ਸੁੱਕੇ ਧਾਨ ਹੀ ਕਟਾਏ ਜਾਣ 17 ਮੌਇਸਚਰ ਵਾਲੇ ਧਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਅਸੀਂ ਮੰਡੀ 'ਚ ਲਾਹਾਂਗੇ ਜਦੋਂ ਸਰਕਾਰ ਉਹਦਾ ਭਾਅ ਲਾਊਗੀ ਅਸੀਂ ਉਹਨੂੰ ਭਰਾਂਗੇ ਵੀ ਪਰ ਜਿੱਥੇ ਜਦੋਂ ਕਿਤੇ ਉੱਤਰਨ ਦੀ ਸਾਨੂੰ ਉਮੀਦ ਹੋ ਜੂ ਵੀ ਇਹ ਜਿਹੜੀ ਪੈਡੀਆ ਲੈਪਟੋਪੇ ਇੱਥੇ ਜਾ ਸਕਦਾ ਉਦੋਂ ਬਿਨਾਂ ਦੂਜੀ ਗੱਲ ਇਹ ਹੈ ਅੱਗੇ ਪ੍ਰੈਕਟਿਸ ਚੱਲਦੀ ਦੀ ਕਈ ਆੜਤੀਏ ਕੰਡਾ ਕਰਾ ਕੇ ਕਿਸ ਨੇ ਟਰਾਲੀ ਲਾਹ ਲਈ ਕਿਸੇ ਸੈਲਰ ਵਾਲੇ ਨੇ ਲਾਹ ਲਈ ਉਹ ਪ੍ਰੈਕਟਿਸ ਵੀ ਅਸੀਂ ਅਜੇ ਤੱਕ ਹੀ ਬੰਦ ਕਰਤੀ ਜੇ ਕੋਈ ਇਹੋ ਜਿਹਾ ਬੰਦਾ ਕੰਮ ਫੜਿਆ ਕੋ ਕਰਦਾ ਫੜਿਆ ਗਿਆ ਸਾਰੀ ਮੰਡੀ ਉਹਦਾ ਬਾਈਕਟ ਕਰੂਗੀ ਸਾਡੇ ਲੁਧਿਆਣਾ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਕੱਲ ਅਸੀਂ ਪ੍ਰਧਾਨਾਂ ਨਾਲ ਵੀ ਮੀਟਿੰਗ ਕੀਤੀ ਸੀ ਉਹ ਚ ਵੀ ਇਹ ਫੈਸਲਾ ਲਿਆ ਵੀ ਸਾਰੀਆਂ ਮੰਡੀਆਂ ਇੱਕ ਸਾਰੀ ਚੱਲਣਗੀਆਂ ਜਦੋਂ ਮਾਲ ਭਰ ਹੋਊਗਾ ਖੰਨੇ ਉਦੋਂ ਸਮਰਾਲੇ ਹੀ ਭਰੂ ਮੱਚਵਾੜੇ ਉਪਰ ਸਾਰੇ ਸਾਰੇ ਜ਼ਿਲ੍ਹੇ ਜੀ ਮੁੱਖੋ ਸਾਰੇ ਜ਼ਿਲ੍ਹੇ ਚ ਇੱਕੋ ਸਾਰੇ ਪੰਜਾਬ ਦੀ ਸੇਮ ਸਮੱਸਿਆ ਹੈ ਅੱਗੇ ਹਰਿਆਣੇ 'ਚ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਹੁੰਦੀ 23 ਤਰੀਕ ਨੂੰ ਖਰੀਦ ਸ਼ੁਰੂ ਹੁੰਦੀ ਸੀ ਉੱਥੇ ਵੀ ਹੁਣ ਪਹਿਲੀ ਤਰੀਕ ਕਰਤੀ ਜ਼ਿਮੀਦਾਰ ਨੇ ਅੱਗੇ ਆਲੂ ਬੀਜਣੇ ਨੇ ਜ਼ਿਮੀਦਾਰ ਆਪਦੀ ਜਗਾ ਮਜਬੂਰ ਹੈ ਆਦਾਂ ਜੀ ਸਰਕਾਰ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਹਾਂ ਜੀ ਸਰਕਾਰ ਨਾਲ ਸਮੇਂ-ਸਮੇਂ ਤੇ ਰਾਬਤਾ ਕੀਤਾ ਜਾਂਦਾ ਹੈ ਕੱਲ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ ਸਾਰੀਆਂ ਗੱਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਦੱਸਤੀਆਂ ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਵੀ ਮੈਂ ਪਹਿਲੀ ਤਰੀਕ ਤੱਕ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਾਂਗਾ ਤੇ ਮੇਰਾ ਨਾਮ ਗੁਰਮੀਰ ਸਿੰਘ ਆ ਮੈਂ ਮੈਸੇਜ ਦਸ਼ਮੇਸ਼ੰਦੂਪਈ ਦਾ ਮਾਲ ਕਹਿੰਦੀ ਅੱਜ ਜੋ ਮੀਟਿੰਗ ਕੀਤੀ ਆ ਅੱਜ ਜਿਹੜੀ ਮੀਟਿੰਗ ਕੀਤੀ ਗਿਆ ਸਾਡੇ ਪ੍ਰਧਾਨ ਜੀ ਨੇ ਜਿਹੜੇ ਫੈਸਲੇ ਕੀਤੇ ਨੇ ਅਸੀਂ ਉਹਨਾਂ ਨਾਲ ਸਾਰੇ ਆਰਤੀਏ ਪਵੰਦ ਹੈ ਵੀ ਜੋ ਜੋ ਉਹਨਾਂ ਨੇ ਫੈਸਲੇ ਕੀਤੇ ਆ ਵੀ 30 ਤਰੀਕ ਤੱਕ ਅਸੀਂ ਮਾਲ ਕੋਈ ਨਹੀਂ ਭਰਾਂਗੇ 17 ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਾਹਾਂਗੇ ਜ਼ਿੰਮੇਦਾਰ ਸਾਡਾ ਸਾਫ ਦੇਨ ਜਿੰਨਾ ਚਿਰ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ ਅਸੀਂ ਉਹਨਾਂ ਚਿਰ ਤੱਕ ਮਾਲ ਨਹੀਂ ਭਰਾਂਗੇ ਮਾਲ ਦਾ ਨਾ ਪਰ ਨਹੀਂ ਹੈ ਵੀ ਉਪਰ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਊਗੀ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ ਜੋ ਇੱਕ ਜਿਹੜੇ ਸ਼ੈਲਰ ਦੇ ਵਿੱਚ ਮਾਲ ਆਪਣਾ ਨਹੀਂ ਲਗਾ ਰਹੇ ਸ਼ੈਲਰ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਹੈਗੇ ਉਹਨਾਂ ਜਿਹੜੇ ਤੱਕ ਮਾਲ ਨਹੀਂ ਭਰਿਆ ਜਾਊਗਾ ਇੱਕ ਜਿਹੜੀ ਆੜਤਾ ਸਾਡੀ ਉਹ 46 ਰੁਪਏ ਦੇ ਫਰੀਜ਼ ਕੀਤੀ ਹੋਈ ਹੈ ਅਸੀਂ ਬਿਲਾਂ ਵਿੱਚ 2.5% ਲਾਉਨੇ ਆ ਸਾਨੂੰ 2.5% ਗੌਰਮੈਂਟ ਆਰਥ ਦੇਣ ਦੀਪ ਆਰਥ ਦਵੇ